ਹੋ ਲੰਮੀਆਂ ਉਮਰਾਂ ਹੋਣ ਮੇਰੀ ਸਰਕਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਲੰਮੀਆਂ ਉਮਰਾਂ ਹੋਣ ਮੇਰੀ ਸਰਕਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਡੇਰੇ ਦੇ ਵਿੱਚ ਸੇਵਾ ਕੀਤੀ, ਹਾਂ ਵਿੱਚ ਹਾਂ ਕਦੇ ਨਾਂਹ ਨਾ ਕੀਤੀ। ਡੇਰੇ ਦੇ ਵਿੱਚ ਸੇਵਾ ਕੀਤੀ, ਹਾਂ ਵਿੱਚ ਹਾਂ ਕਦੇ ਨਾਂਹ ਨਾ ਕੀਤੀ। ਲਈਆਂ ਖੁਸ਼ੀਆਂ ਸਤਿਗੁਰ ਦੇ ਦਰਬਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਲੰਮੀਆਂ ਉਮਰਾਂ ਹੋਣ ਮੇਰੀ ਸਰਕਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਸੋਹਣੇ ਬਾਗ ਦੇ ਸੋਹਣੇ ਮਾਲੀ, ਸੋਹਣਾ ਹੈ ਡੇਰਾ ਹੈ ਖੁਸ਼ਹਾਲੀ। ਸੋਹਣੇ ਬਾਗ ਦੇ ਸੋਹਣੇ ਮਾਲੀ, ਸੋਹਣਾ ਹੈ ਡੇਰਾ ਹੈ ਖੁਸ਼ਹਾਲੀ। ਮਹਿਕਾਂ ਛੱਡਦੀ ਡਾਲੀ ਡਾਲੀ, ਰੱਬੀਂ ਖਿੜੀ ਬਹਾਰ ਦੀਆਂ। ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਹੋ ਲੰਮੀਆਂ ਉਮਰਾਂ ਹੋਣ ਮੇਰੀ ਸਰਕਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਸਤਿਗੁਰ ਦੀ ਹੈ ਸ਼ਾਨ ਨਿਰਾਲੀ, ਦਰ ਆਇਆ ਨਾ ਜਾਏ ਖਾਲੀ।
ਸਤਿਗੁਰ ਦੀ ਹੈ ਸ਼ਾਨ ਨਿਰਾਲੀ, ਦਰ ਆਇਆ ਨਾ ਜਾਏ ਖਾਲੀ। ਪ੍ਰੇਮੀ ਭਰ ਭਰ ਖੁਸ਼ੀਆਂ ਲੁੱਟਦੇ ਇਸ ਸੋਹਣੇ ਦਰਬਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਹੋ ਲੰਮੀਆਂ ਉਮਰਾਂ ਹੋਣ ਮੇਰੀ ਸਰਕਾਰ ਦੀਆਂ, ਸੋਹਣੀ ਸੰਗਤ ਦੇ ਸੋਹਣੇ ਪਹਿਰੇਦਾਰ ਦੀਆਂ। ਹੋ ਮੇਰਾ ਸਤਿਗੁਰ ਜੁਗ ਜੁਗ ਜੀਵੇ, ਇਹੋ ਵਰ ਮੰਗਦੀ ਆਂ। ਓ ਮੇਰਾ ਸਤਿਗੁਰ ਜੁਗੋ ਜੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਜੁਗੋ ਜੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਤੂੰ ਇਹੋ ਵਰ ਮੰਗ ਸੰਗਤੇ, ਹੋਏ ਦਾ ਪਿਆਰ ਸਦਾ ਸਾਨੂੰ ਮਿਲਦਾ ਰਵੇ। ਚਿਹਰਾ ਚੰਨ ਤੋਂ ਵੀ ਵੱਧ ਕੇ ਖਿੜਿਆ ਰਵੇ। ਹੋਏ ਦਾ ਪਿਆਰ ਸਦਾ ਸਾਨੂੰ ਮਿਲਦਾ ਰਵੇ। ਹੋ ਚਿਹਰਾ ਚੰਨ ਤੋਂ ਵੀ ਵੱਧ ਕੇ ਖਿੜਿਆ ਰਵੇ। ਸੋਹਣਾ ਦਿਨੋਂ ਦਿਨ ਚਮਕੀ ਜਾਵੇ। ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਜੁਗੋ ਜੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਓ ਕਈ ਰੂਹਾਂ ਪਿਆਰ ਇਹਦਾ ਮੰਗਦੀਆਂ, ਓ ਇਹਦੀਆਂ ਸਾਹਵਾਂ ਦੇ ਨਾਲ ਸਾਹਵਾਂ ਚੱਲਦੀਆਂ। ਕਈ ਰੂਹਾਂ ਪਿਆਰ ਇਹਦਾ ਮੰਗਦੀਆਂ, ਇਹਦੀਆਂ ਸਾਹਵਾਂ ਦੇ ਨਾਲ ਸਾਹਵਾਂ ਚੱਲਦੀਆਂ। ਹੋਏ ਉਹਨੂੰ ਵੇਖ ਵੇਖ ਦਿਲ ਇਹ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਯੁਗੋ ਯੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਹੋ ਰਲ ਮਿਲ ਕਰੀਏ ਫਰਿਆਦ ਸੱਚੇ ਪਿਆਰ ਦੀ, ਲੰਮੀਓਂ ਲੰਮੀ ਉਮਰ ਹੋਵੇ ਮੇਰੇ ਯਾਰ ਦੀ। ਹੋ ਰਲ ਮਿਲ ਕਰੀਏ ਫਰਿਆਦ ਸੱਚੇ ਪਿਆਰ ਦੀ, ਲੰਮੀਓਂ ਲੰਮੀ ਉਮਰ ਹੋਵੇ ਮੇਰੇ ਯਾਰ ਦੀ। ਹੋਏ ਉਹਨੂੰ ਤੱਕਿਆਂ ਈ ਸੰਗਤ ਖੁਸ਼ ਹੋਵੇ, ਹੋਏ ਉਹਨੂੰ ਤੱਕਿਆਂ ਈ ਦਿਲ ਖੁਸ਼ ਹੋਵੇ, ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਯੁਗੋ ਯੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਜਦੋਂ ਸਾਹਮਣੇ ਹੋਵੇ ਤਾਂ ਦਿਲ ਖੁਸ਼ ਹੁੰਦਾ, ਅੱਖੀਓਂ ਓਹਲੇ ਹੋਵੇ ਤਾਂ ਛਮ ਛਮ ਰੋਂਦਾ।
ਜਦੋਂ ਸਾਹਮਣੇ ਹੋਵੇ ਤਾਂ ਦਿਲ ਖੁਸ਼ ਹੁੰਦਾ, ਅੱਖੀਓਂ ਓਹਲੇ ਹੋਵੇ ਤਾਂ ਛਮ ਛਮ ਰੋਂਦਾ। ਹੋ ਕਦੇ ਨਾ ਕਿਸੇ ਤੋਂ ਪਿਆਰਾ ਓ ਵਿਛੜੇ, ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਯੁਗੋ ਯੁਗ ਜੀਵੇ, ਇਹੋ ਵਰ ਮੰਗਦੀ ਆਂ। ਇੱਕ ਅਰਜ਼ ਕਰਾਂ ਸੁਣ ਸੰਗਤੇ, ਯਾਰ ਮੈਥੋਂ ਜੁਦਾ ਨਾ ਹੋਵੇ, ਵਰ ਇਹੋ ਮੰਗਦੇ। ਇੱਕ ਅਰਜ਼ ਕਰਾਂ ਸੁਣ ਸੰਗਤੇ, ਯਾਰ ਮੈਥੋਂ ਜੁਦਾ ਨਾ ਹੋਵੇ, ਵਰ ਇਹੋ ਮੰਗਦੇ। ਦਾਸ ਤੇਰਿਆਂ ਚਰਨਾਂ 'ਚ ਸੀਸ ਝੁਕਾਵੇ, ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਯੁਗੋ ਯੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਤੂੰ ਇਹੋ ਵਰ ਮੰਗ ਸੰਗਤੇ, ਮੈਂ ਇਹੋ ਵਰ ਮੰਗਦੀ ਆਂ। ਰਾਧਾ ਸੁਆਮੀ ਜੀ।
ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ।
ਰੂਹ ਤਾਂ ਤੇਰੀ ਕੱਤ ਦਿਆਂਗੇ, ਰੂਹ ਤੇ ਤੇਰੀ ਕੱਤ ਦਿਆਂਗੇ, ਸਾਹਮਣੇ ਬਹਿ ਜਾ ਤੂੰ ਵੇ ਸੋਹਣਿਆ, ਸਾਹਮਣੇ ਬਹਿ ਜਾ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਜਾਂਦੇ ਮੰਦਰ ਤੇ ਮਸਜਿਦ, ਲੋਕੀ ਤਾਂ ਜਾਂਦੇ ਮੰਦਰ ਤੇ ਮਸਜਿਦ, ਸਾਡਾ ਤਾਂ ਤੀਰਥ ਤੂੰ ਵੇ ਸੋਹਣਿਆ, ਸਾਡਾ ਤੇ ਤੀਰਥ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਮੰਗਦੇ ਮੋਹ ਤੇ ਮਾਇਆ, ਲੋਕੀ ਤਾਂ ਮੰਗਦੇ ਮੋਹ ਤੇ ਮਾਇਆ, ਮੇਰਾ ਖਜ਼ਾਨਾ ਤੂੰ ਵੇ ਸੋਹਣਿਆ, ਮੇਰਾ ਖਜ਼ਾਨਾ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ।
ਲੋਕੀ ਤਾਂ ਮੰਗਦੇ ਸੋਨਾ ਚਾਂਦੀ, ਲੋਕੀ ਤਾਂ ਮੰਗਦੇ ਸੋਨਾ ਚਾਂਦੀ, ਮੇਰਾ ਤਾਂ ਹੀਰਾ ਤੂੰ ਵੇ ਸੋਹਣਿਆ, ਮੇਰਾ ਤਾਂ ਹੀਰਾ ਤੂੰ। ਚਰਖਾ ਤਾਂ ਮੇਰਾ ਰੰਗ ਰੰਗੀਲਾ, ਚਰਖਾ ਤਾਂ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ। ਲੋਕੀ ਤਾਂ ਜਾਂਦੇ ਪੇਕੇ ਤੇ ਸੋਹਰੇ, ਲੋਕੀ ਤਾਂ ਜਾਂਦੇ ਪੇਕੇ ਤੇ ਸੋਹਰੇ, ਮੇਰਾ ਤੇ ਸਭ ਕੁਝ ਤੂੰ ਵੇ ਸੋਹਣਿਆ, ਮੇਰਾ ਤਾਂ ਸਭ ਕੁਝ ਤੂੰ। ਚਰਖਾ ਤੇ ਮੇਰਾ ਰੰਗ ਰੰਗੀਲਾ, ਚਰਖਾ ਤੇ ਮੇਰਾ ਰੰਗ ਰੰਗੀਲਾ, ਕੱਤਣ ਨੂੰ ਦੇ ਗਇਓ ਰੂੰ ਵੇ ਸੋਹਣਿਆ, ਕੱਤਣ ਨੂੰ ਦੇ ਗਇਓ ਰੂੰ। ਰੂੰ ਤਾਂ ਤੇਰੀ ਕੱਤ ਦਿਆਂਗੇ, ਰੂੰ ਤਾਂ ਤੇਰੀ ਕੱਤ ਦਿਆਂਗੇ, ਸਾਹਮਣੇ ਬਹਿ ਜਾ ਤੂੰ ਵੇ ਸੋਹਣਿਆ, ਸਾਹਮਣੇ ਬਹਿ ਜਾ ਤੂੰ ਵੇ ਸੋਹਣਿਆ, ਸਾਹਮਣੇ ਬਹਿ ਜਾ ਤੂੰ।
ਦਇਆ ਕਰੋ, ਦਇਆ ਕਰੋ ਰਾਧਾ ਪਿਆਰੇ ਦਇਆ ਕਰੋ। ਦਇਆ ਕਰੋ, ਦਇਆ ਕਰੋ ਰਾਧਾ ਸੁਆਮੀ, ਪਿਆਰੇ ਦਇਆ ਕਰੋ। ਦਰਦ ਦੁਖੀ ਮੈਂ ਬਿਰਹਿਨ ਭਾਰੀ, ਦਰਦ ਦੁਖੀ ਮੈਂ ਬਿਰਹਿਨ ਭਾਰੀ। ਦਰਸ਼ਨ ਕੀ ਮੋਹਿ ਪਿਆਸ ਕਰਾਰੀ, ਦਰਸ਼ਨ ਕੀ ਮੋਹਿ ਪਿਆਸ ਕਰਾਰੀ। ਦਰਸ਼ਨ ਕੀ ਮੋਹਿ ਪਿਆਸ ਕਰਾਰੀ, ਪਿਆਰੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਰਾਧਾ ਸੁਆਮੀ, ਪਿਆਰੇ ਦਇਆ ਕਰੋ। ਦਰਸ਼ਨ ਰਾਧਾ ਸੁਆਮੀ ਛਿਨ ਛਿਨ ਚਾਹੂੰ, ਦਰਸ਼ਨ ਰਾਧਾ ਸੁਆਮੀ ਛਿਨ ਛਿਨ ਚਾਹੂੰ। ਬਾਰ ਬਾਰ ਉਨ ਪਰ ਬਲ ਜਾਊਂ, ਬਾਰ ਬਾਰ ਉਨ ਪਰ ਬਲ ਜਾਊਂ। ਬਾਰ ਬਾਰ ਉਨ ਪਰ ਬਲ ਜਾਊਂ, ਪਿਆਰੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਰਾਧਾ।
ਸਾਰਿਆਂ ਦੀਆਂ ਹੀ ਮਨੋਕਾਮਨਾ ਪੂਰੀਆਂ ਕਰਨ ਔਰ ਦਇਆ ਕਰੇ ਸਤਿਗੁਰ ਕਿ ਜਿਸ ਜਿਸ ਵੀ ਭਾਵਨਾ ਦੇ ਨਾਲ ਸਾਧ ਸੰਗਤ ਦੇ ਵਿੱਚ ਆਣ ਕੇ ਸੰਗਤਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀਆਂ ਸਾਰਿਆਂ ਦੀਆਂ ਆਪ ਸਤਿਗੁਰ ਸਹਾਈ ਹੋ ਕੇ ਮਨੋਕਾਮਨਾ ਪੂਰੀਆਂ ਕਰਨ, ਦਇਆ ਕਰਨ ਔਰ ਹਰੇਕ ਦੀ ਮਨੋਕਾਮਨਾ ਜਿਹੜੀ ਸਤਿਗੁਰ ਪੂਰੀ ਕਰੇ। ਸਤਿਗੁਰ ਤੇਜਾ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਦੁਬਾਰਾ ਤੋਂ ਬਹੁਤ ਬਹੁਤ ਵਧਾਈਆਂ। ਰਾਧਾ ਸੁਆਮੀ।
ਸੁਆਮੀ ਪਿਆਰੇ ਦਇਆ ਕਰੋ। ਵਹ ਤੋ ਤਾੜ ਮਾਰ ਫਟਕਾਰੇ, ਵਹ ਤੋ ਤਾੜ ਮਾਰ ਫਟਕਾਰੇ। ਮੈਂ ਚਰਨਨ ਪਰ ਸੀਸ ਚੜ੍ਹਾਊਂ, ਮੈਂ ਚਰਨਨ ਪਰ ਸੀਸ ਚੜ੍ਹਾਊਂ। ਮੈਂ ਚਰਨਨ ਪਰ ਸੀਸ ਚੜ੍ਹਾਊਂ, ਪਿਆਰੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਰਾਧਾ ਸੁਆਮੀ, ਪਿਆਰੇ ਦਇਆ ਕਰੋ। ਨਿਰਧਨ ਨਿਰਬਲ ਕ੍ਰੋਧੀ ਨ ਮਾਨੀ, ਨਿਰਧਨ ਨਿਰਬਲ ਕ੍ਰੋਧੀ ਨ ਮਾਨੀ। ਔਗੁਣ ਆਪਣੇ ਅਬ ਪਹਿਚਾਨੀ, ਔਗੁਣ ਆਪਣੇ ਅਬ ਪਹਿਚਾਨੀ। ਔਗੁਣ ਆਪਣੇ ਅਬ ਪਹਿਚਾਨੀ, ਪਿਆਰੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਰਾਧਾ ਸੁਆਮੀ, ਪਿਆਰੇ ਦਇਆ ਕਰੋ। ਸੁਆਮੀ ਦੀਨ ਦਿਆਲ ਹਮਾਰੇ, ਸੁਆਮੀ ਦੀਨ ਦਿਆਲ ਹਮਾਰੇ। ਮੋਸੀ ਅਧਮ ਕੋ ਲੀਨ ਉਬਾਰੇ, ਮੋਸੀ ਅਧਮ ਕੋ ਲੀਨ ਉਬਾਰੇ। ਮੋਸੀ ਅਧਮ ਕੋ ਲੀਨ ਉਬਾਰੇ, ਪਿਆਰੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਰਾਧਾ ਸੁਆਮੀ, ਪਿਆਰੇ ਦਇਆ ਕਰੋ। ਮੈਂ ਜ਼ਿੱਦੀ ਨ ਦਮ ਦਮ ਹਠ ਕਰਤੀ, ਮੈਂ ਜ਼ਿੱਦੀ ਨ ਦਮ ਦਮ ਹਠ ਕਰਤੀ। ਮੌਜ ਹੁਕਮ ਮੈਂ ਚਿਤ ਨਹੀਂ ਧਰਤੀ, ਮੌਜ ਹੁਕਮ ਮੈਂ ਚਿਤ ਨਹੀਂ ਧਰਤੀ। ਮੌਜ ਹੁਕਮ ਮੈਂ ਚਿਤ ਨਹੀਂ ਧਰਤੀ, ਪਿਆਰੇ ਦਇਆ ਕਰੋ, ਦਇਆ ਕਰੋ, ਦਇਆ ਕਰੋ ਰਾਧਾ ਸੁਆਮੀ, ਪਿਆਰੇ ਦਇਆ।